ਜੋ ਦੂਪਤੇ ਤੁਸੀਂ ਦੇਖ ਰਹੇ ਜੇ ਸਟਾਰ ਟੀਵੀ ਨਿਊ ਚੈਨਲ ਜਿਹੜਾ ਡੇਲੀ ਪਾਲਟਨ ਚੱਲ ਰਿਹਾ ਹੈ ਸਾਡੀ ਪ੍ਰੈਸੀ ਟੀਮ ਤਲਤਾ ਰੋਡ ਉਰ ਉੱਥੇ ਦੇ ਪ੍ਰਮੁੱਖ ਸੇਵਾਦਾਰ ਗੁਰਿੰਦਰ ਸਿੰਘ ਜੀ ਜੋ ਸੇਵਾ ਕਰ ਰਹੇ ਹਨ ਉਹਨਾਂ ਦੇ ਨਾਲ ਮਨਦੀਪ ਜੀ ਆ ਤੇ ਉਧਰ ਉਹ ਅਸੀਂ ਇਹਨਾਂ ਨਾਲ ਗੱਲ ਕਰਦੇ ਆ ਤੇ ਮਹਾਰਾਜ ਜੀ ਸੇਵਾ ਕਰਨ ਦੀ ਰੰਗ ਦਿੱਤੀ ਵੀ ਹੈ ਸਾਡਾ ਇਹ ਪੁਸ਼ਪ ਜਨਾਨੀ ਬਾਬਾ ਗੋਮੋਤ ਸਾਹਿਬ ਦੀ 11ਵਲੀ ਸਰਕਾਰ ਦਾ ਹਰ ਤਰ੍ਹਾਂ ਦੀ ਤਰ੍ਹਾਂ ਦਿੱਤਾਕਾ ਤੋਂ ਜਿਹੜੇ ਪਹੁੰਚਣ ਵਾਲੇ ਸਾਰੀ ਸੰਗਤ ਆਪਣੇ ਵੀਰ ਸਰਪੰਨਿਕ ਜੀ ਵੀ ਸਾਡੇ ਭਰਾ ਨੇ ਅੱਤ ਦੀ ਕਿਰਪਾ ਦੇ ਨਾਲ ਸਾਡਾ ਆ ਕੇ ਤਰ੍ਹਾਂ ਇਹ ਸਾਲ ਇਹ ਬਹੁਤ ਸਾਬ ਬਣਾ ਰਹੇ ਆ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਸ਼ਕੀਲ ਜੀ ਤੱਕ ਅਸੀਂ ਪ੍ਰਾਰਥਨਾ ਦਿੱਤਾ ਆ ਕਿ ਇਸ ਵਾਰ ਸਾਡੀ ਤਰ੍ਹਾਂ ਆਪਾਂ ਇਹੋ ਜਿਹਾ ਕਰਵਾ ਕਰਵਾ ਸਾਡਾ ਵੀ ਜਰਾ ਇੱਥੇ ਹੀ ਬਣਾ ਦੇ ਇਹਦੇ ਵਿੱਚ ਜਿਹੜਾ ਇੱਕ ਹੋਰ ਦਰਬਾਰ ਬਣਾਇਆ ਉਹ ਐਡਰੈਸ ਕੀ ਜਣੇ ਜੀ ਸਾਡਾ ਮਜੀਠਾ 메ਨ ਦਰਬਾਰ ਹੈ ਜੀ ਇੱਥੇ ਦਾਣਾ ਮੰਡੀ ਦੇ ਬੈਕ ਸਾਈਡ ਉਹਦੇ ਜਿਹੜੇ ਤੁਹਾਡੇ ਮਾਪੂਸ ਤੁਹਾਡੇ ਗੁਰੂ ਸੀ ਉਹ ਉਥੋਂ ਦੇ ਨੇ ਤੇ ਇੱਕ ਅਸੀਂ ਤਰਨਤਾਰ ਉਹਦੇ ਸੀ ਲੰਗਰ ਲਗਾਉਂਦੀਆਂ ਅਕਸ਼ਮੀਰ ਲਗਾਉਂਦੇ ਆ ਠੀਕ ਹੈ ਉੱਥੇ ਇੱਥੇ ਵੀ ਉਹਨਾਂ ਦਾ ਦਰਬਾਰ ਹੈ ਤੇ ਦਰਬਾਰ ਦੇ ਵਿੱਚ तकरीबन ਇੱਕੋ ਨੇ ਦਰਬਾਰ ਤੇ 11 ਸਾਲ ਤੋਂ ਇੱਕ ਨਵਾਂ ਮੋਰਸ ਮਿਲਿਆ ਤੇ ਲੰਗਰ ਤੇ ਸ਼ਮੀਲ ਦਾ ਇੱਕ ਨਵਾਂ ਮੋਰਸ ਬਣਾ ਰਿਹਾ ਸੀ ਇਹ 11ਵਾਂ ਮੋਰਸ ਬਣਾ ਰਿਹਾ ਸੀ ਅਸੀਂ 10 ਸਾਲ ਹੋ ਗਏ ਨੇ 11ਵਾਂ ਮੋਰਸ ਹੈ ਪਰਮਾਤਮਾ ਦੇ ਬਖਸ਼ਿਸ਼ ਹੈ ਪਰਮਾਤਮਾ ਨੇ ਮਿਲਿਆ ਅੱਜ ਤੋਂ ਰਹਿ ਤਾਂ ਅਸੀਂ ਨਮੋ ਹੁੰਦੇ ਰਹੀਏ ਵੀਰਾ ਭਰਾਵਾ ਦੇ ਸਦਕੇ ਅੱਜ ਦੇ ਜੂਤ ਨੂੰ ਅਸੀਂ ਕੀ ਮੈਸੇਜ ਦੇਵਾਂਗੇ ਜਿਹੜਾ ਅੱਜ ਦਾ ਜੂਤ ਜਿਹੜਾ ਕੋਰੇ ਬੈ ਚੁੱਕਾ ਅੱਜ ਦੇ ਜੂਤ ਨੂੰ ਕਹਿੰਨੀ ਆ ਜੀ ਪਰਮਾਤਮਾ ਨੇ ਲੜ ਲਗੋ ਨਸ਼ੇ ਆਪ ਪੂਰੋਂ ਨੂੰ ਦਾ ਧਿਆਨ ਕੋ ਭਲਵਾਨੀ ਕਰੋ ਆਪੋ ਦੀ ਸੇਵਾ ਕਰੋ ਬਸ ਜੀ ਇਸ ਤੋਂ ਵੱਡੀ ਕੋਈ ਸੇਵਾ ਨਹੀਂ ਹੁੰਦੀ